ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਬਹੁਤ ਵਧੀਆ ਟੌਪ ਕਲਾਸ ਦਾ ਨਗੀਨਾ ਵਿਖਾਉਣ ਲੱਗੇ ਆ, ਜਿਹਦੇ ਵਿੱਚ ਤੁਹਾਨੂੰ ਇੱਕ ਜਾਣੇ ਪਛਾਣੇ ਭਰਾ ਨਾਲ ਮਿਲਾਉਣੇ ਆ। ਤੇ ਤੁਹਾਨੂੰ ਪਤਾ ਆਪਣੇ ਚੈਨਲ ਦੇ ਉੱਤੇ ਜਿਹੜੀਆਂ ਵੀਡੀਓ ਚੰਗੀਆਂ ਤੋਂ ਚੰਗੀਆਂ ਹੀ ਆਈਆਂ ਨੀਲੀ ਰਾਵੀ ਦੇ, ਤੇ ਇਸ ਤਰ੍ਹਾਂ ਹੀ ਗਾਂਹ ਆਉਂਦੀਆਂ ਰਹਿਣਗੀਆਂ। ਤੇ ਆਪਣਾ ਜਿਹੜਾ ਫੇਸਬੁੱਕ ਪੇਜ ਆ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਲਾਈਕ ਕਰ ਸਕਦੇ ਆ। ਤੇ ਬਾਕੀ ਮਿਲਾਉਣੇ ਆ ਭਰਾ ਨਾਲ ਤੇ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਆ?
ਬਹੁਤ ਵਧੀਆ ਮੇਰਾ ਭਰਾ, ਬਹੁਤ ਵਧੀਆ।
ਤੇ ਨਾਮ ਕੀ ਆਪਣਾ ਜੀ?
ਨਾਂ ਫਰੰਗੀ ਭੁੱਲਰ ਹੈ ਜੀ।
ਫਰੰਗੀ ਭੁੱਲਰ। ਤੇ ਇਹ ਜਿਹੜੀ ਆਪਾਂ ਮੱਝ ਦਿਖਾ ਰਹੇ ਝੋਟੀ, ਇਹ ਕਿਹੜੇ ਕਿਹੜੇ ਮੇਲਿਆਂ ਤੇ ਜੇਤੂ ਆ?
ਹਾਂਜੀ।
ਕਿਹੜੇ ਕਿਹੜੇ ਮੇਲਿਆਂ ਤੇ ਜੇਤੂ ਆ? ਸਿੱਧਾ ਰੱਖਣਾ
ਬਾਈ ਇਹ ਨੇ ਕਰਮ ਵਾਲੀ ਨੇ ਪਹਿਲਾ ਮੇਲਾ ਹੀ ਲੜਿਆ।
ਪਹਿਲਾ ਮੇਲਾ।
ਹਾਂ, ਧਨੌਲਾ।
ਅੱਛਾ, ਤੇ ਉਸ ਤੋਂ ਬਾਅਦ ਇਹ ਇਹਦਾ ਕਿਹੜਾ ਸਥਾਨ ਆਇਆ ਪ- ਆਪਾਂ ਆਏ, ਕਿਹੜੇ ਤੇ ਆਈ ਇਹ?
ਇਹ ਤੀਜੇ ਨੰਬਰ ਤੇ ਆਈ ਹੈ ਬਾਈ।
ਤੀਜੇ ਨੰਬਰ ਤੇ।
ਹਾਂਜੀ।
ਤੀਜੇ ਨੰਬਰ ਤੇ ਆਈ ਆ। ਚੈੱਕ ਕਰ ਸਕਦੇ ਆ ਤੁਸੀਂ, ਆ ਜਿਹੜਾ ਫੁੱਲ ਆ ਦੇਖ ਲਓ, ਇਹਦੇ ਪਿੱਛੇ ਬਹੁਤ ਭੱਜ ਦੌੜ ਤੇ ਮਿਹਨਤ ਕਰਨੀ ਪੈਂਦੀ ਆ। ਉਸ ਤੋਂ ਬਾਅਦ ਆ ਦੇਖ ਲਓ B F A ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਸਰਟੀਫਿਕੇਟ ਆ, ਜਿਹੜਾ ਉੱਤੇ ਪਾਉਣ ਵਾਲਾ ਹੁੰਦਾ ਰਿੰਗ ਵਾਲਾ ਜਿਹੜਾ ਫੁਲਕਾਰੀ, ਉਹ ਵੀ ਦੇਖ ਲਓ, ਇਹਨੂੰ ਵੀ ਚੈੱਕ ਕਰਾਉਣੇ ਤੁਹਾਨੂੰ ਤੇ ਨਾਲ ਸ਼ੀਲਡ ਵੀ ਵਿਖਾਉਣੇ ਆ ਤੇ ਸਰਟੀਫਿਕੇਟ ਵੀ ਵਿਖਾਉਣੇ ਆ।
ਫੁਲਕਾਰੀ।
ਆਹ ਦੇਖ ਸਕਦੇ ਆ ਤੁਸੀਂ ਜਿਹੜਾ ਸਰਟੀਫਿਕੇਟ ਆ ਜਿਹੜਾ ਤੁਸੀਂ ਦੇਖ ਲਓ, B F A ਮੇਲੇ ਦਾ ਤੀਜਾ ਮੇਲਾ ਸੀਗਾ, ਠੀਕ ਆ, ਤਿੰਨ ਇੱਕ ਦੋ ਤਿੰਨ ਨੂੰ ਸੀਗਾ ਮੇਲਾ। ਉਸ ਤੋਂ ਬਾਅਦ ਜਿਹੜਾ ਇਹਦਾ ਰਿਕਾਰਡ ਆ ਦੇਖ ਸਕਦੇ ਆ ਤੁਸੀਂ, ਟੈਗ ਨੰਬਰ ਦੇਖ ਸਕਦੇ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਨੀਲੀ ਰਾਵੀ ਦੋ ਦੰਦ ਦੇ ਵਿੱਚ ਤੀਜੇ ਸਥਾਨ ਤੇ ਆਈ ਹੈ, ਤੀਜੀ ਕੈਟਾਗਰੀ ਪੈਦਾ ਕੀਤੀ ਹੈ ਝੋਟੀ ਨੇ। ਉਸ ਤੋਂ ਬਾਅਦ ਆ ਸ਼ੀਲਡ ਦੇਖ ਸਕਦੇ ਹੋ ਤੁਸੀਂ, ਸ਼ੀਲਡ ਦੇ ਉੱਤੇ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਪ੍ਰਾਈਜ਼ ਤੀਜਾ ਜਿਹੜਾ ਲਿਖਿਆ ਹੋਇਆ ਵਾ। ਉਸ ਤੋਂ ਬਾਅਦ ਗੱਲਬਾਤ ਕਰਦੇ ਆਪਾਂ, ਦੋ ਚਾਰ ਗੱਲਾਂ ਕਰਾਉਣੇ ਆਪਾਂ ਝੋਟੀ ਤੇ ਫੋਕਸ ਕਰਾ ਕੇ ਤੇ ਨਾਲ ਬਾਅਦ ਵਿੱਚ ਭਰਾ ਨਾਲ ਵੀ ਗੱਲਾਂ ਕਰਾਂਗੇ। ਤੇ ਬਈ ਫਿਰ ਇਹ ਕਿਵੇਂ ਸੇਲ ਵਾਸਤੇ ਕਿ ਕਿੱਦਾਂ?
ਨਹੀਂ, ਕੇਰਾਂ ਦਾ ਵਿਚਾਰ ਹੈ ਨਹੀਂ ਗਿੱਲ ਸਾਹਿਬ।
ਅੱਛਾ, ਨਹੀਂ ਵੇਚਣ ਦਾ ਇਰਾਦਾ ਹੈ।
ਹਾਂ, ਤੇ ਹੁਣ ਕੇਰਾਂ ਵਿਚਾਰ ਹੈ ਨਹੀਂ ਵੀ ਕਰਮ ਵਾਲੀ, ਮੈਂ ਕਿਹਾ ਕਰਮ ਵਾਲੀ ਨੇ ਏਡੀ ਭੀੜ ਦੇ ਵਿੱਚ ਪਹਿਚਾਣ ਕਰਾਈ ਆ ਤੇ ਕੇਰਾਂ ਵਿਚਾਰ ਹੈ ਨਹੀਂ।
ਉੱਚੀ ਬੋਲੀ। ਅੱਛਾ। ਅੱਛਾ ਜੀ।
ਚਲੋ ਮਹਾਰਾਜ ਕੋਈ ਮੁਸੀਬਤ ਨਾ ਪਾਵੇ ਤੇ ਜੇ ਕੋਈ ਹੋਈ ਸਲਾਹ ਤਾਂ ਆਪਾਂ ਜ਼ਰੂਰ ਦੱਸਾਂਗੇ ਵੀ ਕੇਰਾਂ ਹੈ ਨਹੀਂ।
ਅੱਛਾ ਜੀ, ਠੀਕ ਆ। ਤੇ ਇਹਦੀ ਆਪਾਂ ਡਿਟੇਲ ਦਈਏ ਵੀ ਇਹ ਜਿਹੜੀ ਝੋਟੀ ਆ, ਇਹਦੀ ਮਾਂ ਬਾਪ ਕਿਹੜੀ ਲਾਈਨ ਦੀ ਆ ਗਈ ਝੋਟੀ ਇਹ?
ਇਹ ਬਾਈ ਆਪਣੇ ਸਾਰੀ ਲੈਣ ਹੀ ਆ ਗਈ ਆ।
ਕਿੱਦਾਂ ਮਤਲਬ?
ਵੀ ਇਹਦੀ ਮਾਂ ਤਾਂ ਟੈਂਕ ਦੀ ਆ।
ਅੱਛਾ, ਟੈਂਕ ਦੀ ਆ ਗਈ ਮਾਂ।
ਹਾਂ, ਤੇ ਆਪ ਇਹ ਅਲਬਖਸ਼ ਦੀ ਧੀ ਆ।
ਅੱਛਾ ਜੀ। ਅਲਬਖਸ਼ ਤੂਤਾਂ ਵਾਲੇ ਮਾਨੇ ਬਾਈ ਕੋਲ ਸੀ ਜਿਹੜਾ।
ਹਾਂਜੀ, ਹਾਂ, ਤੇ ਦੁਲਛੀ ਵਾਲੇ ਤਿੰਨ ਨੰਬਰ ਬੁੱਲ ਤੋਂ ਇਹ ਗੱਭਣ ਚੈੱਕ ਪਾਸ ਆ।
ਅੱਛਾ, ਜਾਣੀ ਕਿ ਇਹ ਗੱਲ ਆ ਵੀ ਮੁੱਢ ਤੋਂ ਲੈ ਕੇ ਐਂਡ ਤੱਕ ਪਹੁੰਚਾਤੀ। ਅੰਕਲ ਪੱਪੂ ਵਾਲੇ ਬਲੱਡ ਚੋਂ ਵੀ ਆ ਗਈ ਤੇ ਬਸਤੀ ਸੁੰਨ ਵਾਲੀ ਵਾਲਾ ਵੀ ਆ ਗਿਆ, ਦੁਲਚੀ ਵਾਲਾ ਵੀ ਆ ਗਿਆ।
ਹਾਂਜੀ, ਵਸਤੀ ਸਿਨੇਮਾ ਵਾਲੀ ਵੀ ਆ ਗਈ ਤੇ ਦੁਲਛੀ ਕੇ ਮੱਲ ਵਾਲੀ।
ਤਿੰਨ ਨੰਬਰ ਜਿਹੜਾ ਟੌਪ ਕਲਾਸ, ਜਿਹਦੀ ਇਸ ਟਾਈਮ ਮੱਝ ਕ੍ਰਾਸ ਕਰਾਉਣ ਦੀ ਫੀਸ ਛੇ ਹਜ਼ਾਰ ਰੁਪਈਆ।
ਤੇ ਜੇ ਆਪਾਂ ਗੱਲ ਕਰੀਏ, ਕਈ ਭਰਾ ਕਹਿੰਦੇ ਵੀ ਛੇ ਹਜ਼ਾਰ ਰੁਪਿਆ ਫੀਸ ਬਹੁਤ ਜ਼ਿਆਦੀ ਆ। ਚਲੋ ਇੱਕ ਆਮ ਫਾਰਮਰ ਦੇ ਲਈ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਜ਼ਿਆਦੀ ਫੀਸ ਆ, ਪਰ ਉਹਦਾ ਕਾਰਨ ਇਹ ਆ ਕੁਆਲਿਟੀ ਚੰਗੀ ਆ, ਰਿਜ਼ਲਟ ਚੰਗਾ। ਜਿਹੜੇ ਵੀਰ ਨੇ ਮੱਝ ਕਰਾਉਣੀ ਹੁੰਦੀ ਨਾ, ਉਹ ਛੇ ਹਜ਼ਾਰ ਨਹੀਂ ਵੇਂਦਾ, ਉਹ ਆਪਦਾ ਵੇਂਦਾ ਆਉਣ ਵਾਲਾ ਗਾਂਹ ਸਮਾਂ। ਸਮੇਂ ਦਾ ਮਤਲਬ ਇਹ ਆ ਵੀ ਜੇ ਮੰਨ ਲਓ ਆਪਾਂ ਚੰਗੀ ਪੈਦਾਵਾਰ, ਚੰਗਾ ਬੀਜ ਪਾਵਾਂਗੇ ਆਪਦੀ ਫਸਲ ਦੇ ਵਿੱਚ, ਆਪਦੀ ਜ਼ਮੀਨ 'ਚ, ਤੇ ਆਪਾਂ ਨੂੰ ਉਹਦਾ ਪਰਮਾਤਮਾ ਹਮੇਸ਼ਾ ਫਾਇਦਾ ਦਿੰਦਾ, ਬੈਨੀ ਮਤਲਬ ਕਿ ਆਪਣਾ ਉਹਦਾ ਨੁਕਸਾਨ ਕੋਈ ਨਹੀਂ ਹੁੰਦਾ।
ਬਾਕੀ
ਜੇ ਤਿੰਨ ਨੰਬਰ ਸਾਹਨ ਦੀ ਗੱਲ ਕਰੀਏ, ਉਹਦੀ ਮਾਂ ਹੈਗੀ ਮਲਕੀ, ਤੇ ਜਿਹੜੀ ਮਾਂ ਦਾ ਰਿਕਾਰਡ ਆ ਚੁਰੰਜਾ ਸੌ ਕੁਛ ਲੀਟਰ ਦਾ ਰਿਕਾਰਡ ਆ ਇੱਕ ਸੂਏ ਦਾ। ਲਾਈਵ ਚਵਾਈਆਂ ਵੀ ਜਿਹੜੀਆਂ ਹੋਈਆਂ ਹੋਈਆਂ ਉਸ ਮੱਝ ਦੀਆਂ, ਤੇ ਮੇਲੇ ਵੀ ਜਿੱਤੀ ਹੋਈ ਉਹ ਮੱਝ। ਤੇ ਆਹ ਦੇਖ ਲਓ ਤੁਸੀਂ ਮੱਝ ਜਿਹੜੀ ਝੋਟੀ, ਇਹਦੀ ਕੁਆਲਿਟੀ ਦੇਖੋ, ਅੱਖ ਦੀ ਬਣਾਵਟ ਦੇਖ ਸਕਦੇ ਆ, ਸਿੰਗ ਦੇਖ ਸਕਦੇ ਆ, ਟੇਢਾ ਕੱਟ, ਚਾਰੇ ਪੈਰਾਂ ਦੇ ਉੱਤੇ ਮਾਰਕਿੰਗ, ਤੇ ਥੱਲਿਓਂ ਝੋਟੀ ਚੈੱਕ ਕਰੋ। ਬਾਕੀ ਹੁਣ ਮੇਲਿਆਂ ਦਾ ਸ਼ਿੰਗਾਰ ਵੀ ਬਣ ਗਈ ਆ। ਤੇ ਇਹ ਦੋ ਦੰਦ ਆ ਝੋਟੀ, ਇਹ ਦੋ ਦੰਦ ਕੈਟਾਗਰੀ ਦੇ ਵਿੱਚ ਜਿਹੜੀ ਜਿੱਤੀ ਆ। ਤੇ ਕਰਦੇ ਆ ਭਰਾ ਨਾਲ ਹੋਰ ਗੱਲਾਂ ਬਾਤਾਂ। ਤੇ ਬਾਈ ਦੱਸੋ ਫਿਰ ਇਹਦੇ ਬਾਰੇ।
ਬਸ ਇਹਦੇ ਬਾਰੇ ਵੀਰ ਇਹੀ ਆ ਵੀ ਬਾਕੀ ਚਲੋ ਚੰਗੀ ਨਸਲ ਆ, ਕੁਆਲਿਟੀ ਆ, ਤੇ ਬਾਕੀ ਬਹੁਤ ਸੋਹਣਾ ਵੀ ਕਰਮ ਵਾਲੀ ਨੇ ਨਾਂ ਬਣਾਇਆ ਹਨਾ, ਲੱਜ ਰੱਖੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਤੀਜੇ ਨੰਬਰ ਤੇ ਆਈ ਆ ਕਰਮ ਵਾਲੀ। ਪਹਿਲੀ ਵਾਰੀ ਆਪਾਂ ਲਗਾਏ ਸੀਗੇ ਤੇ ਪਹਿਲੀ ਵਾਰੀ ਇਹ ਵਿਚਾਰੀ ਨੇ ਆਪਣੀ ਲੱਜ ਰੱਖੀ ਕਰਮ ਵਾਲੀ ਨੇ।
ਅੱਛਾ ਜੀ, ਠੀਕ ਆ। ਤੇ ਇਸ ਤੋਂ ਪਹਿਲਾਂ ਵੀ ਤੇਰੇ ਜਾਨਵਰ ਜਿੱਤਦੇ ਰਹੇ ਹਨਾ?
ਬਾਕੀ ਸਾਰੇ ਹਾਂਜੀ ਬਾਈ, ਹਰੇਕ ਮੇਲੇ ਵੀ ਜਾਂਦੇ ਰਹੇ, ਜਿੱਤੇ ਆ।
ਪਹਿਲਾਂ ਵੀ ਜਿੱਤਦੇ ਰਹੇ ਹੋ। ਹੋਰ ਵੀ ਸਰਟੀਫਿਕੇਟ ਭਰਾ ਕੋਲੇ ਹੈਗੇ ਆ, ਇਹ ਸਰਟੀਫਿਕੇਟਾਂ ਪਿੱਛੇ ਵੀ ਬੜਾ ਜ਼ੋਰ ਲੱਗਦਾ, ਇਹ ਮਿਹਨਤ ਕਰਨੀ ਪੈਂਦੀ। ਜ਼ਰੂਰੀ ਨਹੀਂ ਇਹ ਹੁੰਦਾ ਵੀ ਆਪਾਂ ਮੇਲੇ ਦੇ ਵਿੱਚ ਚਲੇ ਗਏ ਤੇ ਆਪਾਂ ਹਾਰ ਕੇ ਆ ਗਏ ਜਾਂ ਆਪਾਂ ਕੁਛ ਨਹੀਂ। ਹਾਂ, ਆਪਾਂ ਨੂੰ ਮੇਲੇ ਦੇ ਵਿੱਚ ਸਿੱਖਣ ਨੂੰ ਬਹੁਤ ਕੁਛ ਮਿਲਦਾ। ਆਹ ਵੇਖ ਲਓ ਸਰਟੀਫਿਕੇਟ, ਤੇ ਸਿੱਖਣ ਨੂੰ ਬਹੁਤ ਕੁਛ ਮਿਲਦਾ, ਤੇ ਬੰਦਾ ਸਿੱਖਦਿਆਂ ਸਿੱਖਦਿਆਂ ਉਮਰ ਵੀ ਲੰਘ ਜਾਂਦੀ ਕਈ ਵਾਰੀ।
ਹਾਂਜੀ, ਸਹੀ ਗੱਲ ਹੈ ਜੀ। ਬਹੁਤ ਆਪਣੀ ਤਾਂ ਮਹਾਰਾਜ ਨੇ ਬਈ ਬਹੁਤ ਸੋਹਣੀ ਸੁਣੀ ਰੱਬ ਨੇ।
ਤੇ ਹਾਂਜੀ, ਤੇ ਬਾਕੀ ਮੇਲੇ ਤੇ ਜਾਣ ਨਾਲ ਬੰਦੇ ਦੀ ਜਾਣ ਪਛਾਣ ਬਹੁਤ ਹੁੰਦੀ ਆ, ਬੰਦੇ ਦਾ ਲਿੰਕ ਵੱਧਦਾ, ਬੰਦੇ ਨੂੰ ਚਾਰ ਭਰਾ ਜਾਣਨ ਲੱਗ ਪੈਂਦੇ ਆ। ਤੇ ਇਸੇ ਤਰ੍ਹਾਂ ਹੀ ਭਰਾ ਅਗਾਂਹ ਪ੍ਰਮਾਤਮਾ ਤਰੱਕੀਆਂ ਬਖਸ਼ੇ। ਤੇ ਧੰਨਵਾਦ ਜਿਹੜੇ ਭਰਾ ਆਪਣੇ ਚੈਨਲ ਨੂੰ ਪਿਆਰ ਕਰਦੇ ਪਏ ਆ, ਤੇ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।